ਜਦੋਂ ਅਸੀਂ, ਮੈਂ, ਸਾਹਿਲ ਸ਼ਰਮਾ ਜੀ, SDO ਸਾਹਿਬ ਤੇ ਅਮਿਤ ਸੁਪਰਵਾਈਜ਼ਰ, ਪ੍ਰਾਈਵੇਟ ਸੁਪਰਵਾਈਜ਼ਰ ਨੇ, ਉਹ ਨਿਕਲਣ ਲੱਗੇ ਤਾਂ ਉਹਨਾਂ ਦੇ ਵਰਕਰ ਨੇ, ਜਿਹਦਾ ਨਾਮ ਹੈਗਾ ਜੀ ਜਸਵਿੰਦਰ ਸੰਧੂ, ਦੀਪਕ ਸ਼ਰਮਾ, ਸੁਮਿਤ ਸ਼ਰਮਾ, ਲਖਵਿੰਦਰ ਚੌਧਰੀ ਤੇ ਉਹਨਾਂ ਦੇ ਹੋਰ ਕੁਝ ਪਾਰਟੀ ਵਰਕਰ।
ਆਇਡੈਂਟੀਫਾਈ ਕੀਤੇ ਹੋਏ ਨੇ?
ਹਾਂਜੀ ਹਾਂਜੀ। ਉਹਨਾਂ ਵੱਲੋਂ ਮੈਨੂੰ ਘੇਰ ਲਿਆ ਗਿਆ, ਬਾਕੀ ਬੰਦਿਆਂ ਨੂੰ ਘੇਰ ਲਿਆ, ਸਾਡੇ ਨਾਲ ਗਾਲੀ ਗਲੋਚ ਸ਼ੁਰੂ ਹੋ ਗਈ ਤੇ ਗਾਲੀ ਗਲੋਚ ਕਰਨ ਲੱਗੇ, ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗੇ, ਤੈਨੂੰ ਦੇਖ ਲਾਂਗੇ ਬਾਹਰ।
ਕੀ ਇੰਨਾ ਕਿਹੜਾ ਕਿਹੜਾ ਹੋ ਗਿਆ ਕਿ ਲਾਈਟ ਸਹੀ ਕਰਨ ਚ ਇੱਕ JE ਚਲਾ ਗਿਆ? ਕਸੂਰ ਇੰਨਾ ਕਿ JE ਨੇ ਲਾਈਟ ਸਹੀ ਨਹੀਂ ਕੀਤੀ ਤਾਂ ਕਰਕੇ?
ਨਹੀਂ ਸਰ, ਮੌਕੇ ਤੇ ਲਾਈਟ ਬਹਾਲ ਸੀ ਸਾਰੀ।
ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾਵੇ। ਜੇ ਅਸੀਂ ਰਾਤ ਨੂੰ ਸਾਨੂੰ ਸੁਰੱਖਿਆ ਨਹੀਂ ਦਿੱਤੀ ਜਾਂਦੀ ਤਾਂ ਰਾਤ ਨੂੰ ਬਿਲਕੁਲ ਸਾਡੇ ਸਾਥੀ ਜਿਹੜੇ ਆ ਉਹ ਕੰਮ ਕਰਨ ਨਹੀਂ ਜਾਣਗੇ। ਸਾਨੂੰ ਸਭ ਤੋਂ ਪਹਿਲਾਂ ਆਪਣੀ ਜਾਨ ਆ।
ਸਾਡੇ ਇੱਕ JE ਸਾਹਿਬ ਜਿਨ੍ਹਾਂ ਦੀ ਡਿਊਟੀ ਨਹੀਂ ਸੀ, ਦਿਨੇ ਡਿਊਟੀ ਲਾ ਕੇ ਰਾਤ ਨੂੰ ਅਫਸਰਾਂ ਦੇ ਕਹਿਣ ਤੇ ਇੱਕ ਬੋਰਡ ਦੇ ਅਕਸ ਨੂੰ ਬਚਾਉਣ ਦੀ ਖਾਤਰ, ਲੋਕਾਂ ਨੂੰ ਸਪਲਾਈ ਦੇਣ ਦੀ ਖਾਤਰ ਰਾਤ ਨੂੰ ਮੌਕੇ ਤੇ ਜਾਂਦੇ ਨੇ। ਉੱਪਰੋਂ ਕਹਿੰਦੇ ਨੇ ਜੀ ਇਹਨਾਂ ਦਾ ਮੈਡੀਕਲ, ਅਸੀਂ ਅੱਜ ਵੀ ਤਿਆਰ ਆ, ਇਹਨਾਂ ਦਾ ਡੋਪ ਟੈਸਟ ਕਰਾ ਲਓ। ਉਹ ਜਿਹੜੇ ਜਸਵਿੰਦਰ ਸੰਧੂ ਆ ਤੇ ਲਖਵਿੰਦਰ ਚੌਧਰੀ, ਉਹਨਾਂ ਦਾ ਵੀ ਡੋਪ ਟੈਸਟ ਕਰਾ ਲਓ।
ਖਿੱਚ ਧੂਹ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਅਸੀਂ ਚਾਰ ਪੰਜ ਜਾਣੇ ਸੀ, ਅਸੀਂ ਕਿਸੇ ਨਾ ਕਿਸੇ ਤਰੀਕੇ ਉੱਥੋਂ ਨਿਕਲ ਆਏ।
ਠੀਕ ਹੈ।
ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਰਹੇ, ਅਸੀਂ ਨਿਕਲ ਆਏ ਜੀ ਕਿਸੇ ਨਾ ਕਿਸੇ ਤਰੀਕੇ।
ਸੋ ਜਿਹੜੇ ਸਰਕਾਰ ਦਾ ਹੁਣ ਨਾ ਰਵੱਈਆ ਬਹੁਤ ਹੀ ਨਾ ਪੱਖੀ ਆ। ਜੋ ਪੁਰਾਣੀਆਂ ਸਰਕਾਰਾਂ ਸੀ ਤੇ ਨਵੀਆਂ ਸਰਕਾਰਾਂ, ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਆ।
ਨਹੀਂ ਸਰ, ਅਸੀਂ ਬਿਜਲੀ ਬੰਦ ਕੋਈ ਨਹੀਂ ਕੀਤੀ, ਮਗਰ ਅਸੀਂ ਚਾਲੂ ਵੀ ਕੋਈ ਨਹੀਂ ਕਰਨੀ ਜਦ ਤੱਕ ਇਹਨਾਂ ਦੇ FIR ਜਾਂ ਕੁਝ ਕਾਰਵਾਈ ਨਾ ਹੋ ਜਾਵੇ।
ਅਸੀਂ 46 ਡਿਗਰੀ ਦੇ ਵਿੱਚ ਜਾ ਕੇ ਫੀਲਡ ਦੇ ਵਿੱਚ ਕੰਮ ਕਰਦੇ ਹਾਂ।
ਤੁਸੀਂ ਕੰਟਰੋਲ ਕਰ
ਅਸੀਂ ਫੀਲਡ ਦੇ ਵਿੱਚ ਜਾ ਕੇ ਫਿਰ ਵੀ ਕੰਮ ਕਰਦੇ ਆ। ਉਸ ਟਾਈਮ ਦੇ ਵਿੱਚ ਜਿੱਥੇ ਸਾਨੂੰ ਸਾਡੇ ਤੋਂ ਸਾਈਕਲ ਦਾ ਜਾਂ ਮੋਟਰਸਾਈਕਲ ਦਾ ਹੈਂਡਲ ਨਹੀਂ ਫੜ ਹੁੰਦਾ, ਸਾਡੇ ਬੰਦੇ ਟਰਾਂਸਫਾਰਮਰ ਤੇ ਚੜ੍ਹ ਕੇ ਕੰਮ ਕਰਦੇ ਆ। ਉਹ ਲੋਕ ਜਿਹੜੇ ਅੱਜ ਗਾਲਾਂ ਕੱਢਦੇ, ਉਹ ਜਾ ਕੇ ਇੱਕ ਵਾਰੀ ਟਰਾਂਸਫਾਰਮਰ ਨੂੰ ਹੱਥ ਲਾ ਕੇ ਤਾਂ ਦੇਖਣ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਸ਼ਹਿਰ ਦੇ ਵਿੱਚ ਅਗਰ ਬਿਜਲੀ ਨਾ ਆਵੇ ਤਾਂ ਅਕਾਲ ਪੈ ਜਾਂਦਾ ਵੈ ਤੇ ਬਿਜਲੀ ਨਾ ਆਵੇ ਤਾਂ ਲਾਈਨਮੈਨ ਲਗਾਤਾਰ ਧੁੱਪ ਦੇ ਵਿੱਚ ਕੰਮ ਕਰਦੇ ਨੇ। ਲੇਕਿਨ ਐਸਾ ਇੱਕ ਪਿੱਛੇ ਮਾਮਲਾ ਦਿਖਾਇਆ ਸੀ ਤੁਹਾਨੂੰ ਸੁਹਾਨੀ ਬਿਲਡਿੰਗ ਦੇ, ਸੌਰੀ ਮਾਫ ਕਰਨਾ, ਸਲੇਮ ਟਾਬਰੀ ਬਿਜਲੀ ਘਰ ਦਾ, ਜਿੱਥੇ ਇੱਕ ਲਾਈਨਮੈਨ ਨੂੰ ਜਿਹੜਾ ਬਿਜਲੀ ਸਹੀ ਕਰਦੇ ਕਰਦੇ ਕੁੱਟਿਆ ਗਿਆ। ਉਸ ਵੀਡੀਓ ਤੋਂ ਬਾਅਦ ਬੇਸ਼ੱਕ ਪਰਚਾ ਦਰਜ ਹੋ ਗਿਆ ਸੀਗਾ, ਲੇਕਿਨ ਇੱਕ ਹੋਰ ਮਾਮਲਾ ਸਾਹਮਣੇ ਆਂਦਾ। ਵਿਧਾਇਕ ਜਿਹੜੇ MLA Daljit Singh Grewal ਭੋਲਾ ਨੇ ਹਲਕਾ ਪੂਰਬੀ ਦੇ, ਉਹਨਾਂ ਦੇ ਵਰਕਰਾਂ ਵੱਲੋਂ ਇੱਕ JE ਨੂੰ ਕੁੱਟਿਆ ਗਿਆ ਵਾ। ਕੁੱਟਣ ਦਾ ਮਾਮਲਾ ਕੀ ਹੈਗਾ? ਥੱਲੇ ਲਾਹ ਲਿੱਤਾ ਗਿਆ। JE ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। JE ਸਾਹਿਬ, ਨਾਮ ਕੀ ਆਪਣਾ?
ਮੇਰਾ ਨਾਮ ਜੀ ਰਾਜੀਵ ਸ਼ਰਮਾ ਹੈ, ਮੈਂ ਬਤੌਰ JE Sundarnagar division 'ਚ ਕੰਮ ਕਰ ਰਿਹਾ ਜੀ।
ਤੁਸੀਂ ਕੰਮ ਤਾਂ ਕਰ ਰਹੇ ਹੋ, ਲਾਈਟ ਕਿੰਨੇ ਵਜੇ ਨਹੀਂ ਸੀਗੀ, ਤੁਸੀਂ ਉੱਥੇ ਗਏ ਸੀਗੇ ਤਾਂ ਤੁਹਾਡੇ ਨਾਲ ਕੀ ਵਤੀਰਾ ਕੀਤਾ ਗਿਆ, ਕੌਣ ਸੀ ਉਹ ਬੰਦੇ?
ਗੱਲ ਹੈਗੀ 30 ਤੋਂ 31 ਮਈ ਰਾਤ ਦੀ। ਮੇਰੀ ਕੋਈ ਡਿਊਟੀ ਨਹੀਂ ਸੀ, ਮੈਂ ਰਾਤ ਨੂੰ ਘਰੇ ਸੁੱਤਾ ਹੋਇਆ ਸੀ।
ਜੀ।
ਮੈਨੂੰ ਫੋਨ ਆਉਂਦਾ ਜੀ SDO ਸਾਹਿਬ ਦਾ ਕਿ ਤੁਸੀਂ ਮੌਕੇ ਤੇ ਮੌਜੂਦ ਆ ਜਾਓ, ਦਫ਼ਤਰ ਪੁੱਜੋ ਕਿ ਐਮਰਜੈਂਸੀ ਪਈ ਹੈ ਆਪਾਂ ਨੂੰ ਕੋਈ। ਮੈਂ ਰਾਤ ਦੇ ਲਗਭਗ 12:30 ਵਜੇ ਦਫ਼ਤਰ ਆ ਗਿਆ। ਮੈਨੂੰ ਦਫ਼ਤਰ ਆ ਕੇ ਪਤਾ ਲੱਗਿਆ ਕਿ ਐਕਸੀਅਨ ਸਾਹਿਬ, SDO ਸਾਹਿਬ ਗਗਨਦੀਪ ਕਲੋਨੀ ਗਲੀ ਨੰਬਰ 6 'ਚ ਨੇ ਕਿ ਉੱਥੇ ਭੋਲਾ ਗਰੇਵਾਲ ਵੀ ਨੇ, ਉਹਨਾਂ ਦੀ ਕੋਈ ਲਾਈਟ ਦੀ ਹਾਂਜੀ।
ਜੀ। ਅੱਛਾ, MLA ਸਾਹਿਬ ਵੀ ਉੱਥੇ ਸੀਗੇ? ਅੱਛਾ।
ਮੌਕੇ ਤੇ ਮੈਂ ਇੱਥੇ ਪੁੱਜਿਆ, ਮੈਂ ਦੇਖਿਆ ਸਾਰੀ ਲਾਈਟ ਬਹਾਲ ਸੀ, ਕੋਈ ਵੀ ਫੀਡਰ ਬੰਦ ਨਹੀਂ ਸੀ, ਕੋਈ ਵੀ ਕੰਪਲੇਂਟ ਨਹੀਂ ਸੀ।
ਜੀ।
ਚਲੋ ਉਸ ਤੋਂ ਬਾਅਦ ਮੈਂ ਗਗਨਦੀਪ ਕਲੋਨੀ ਗਲੀ ਨੰਬਰ 7 ਗਿਆ। ਉੱਥੇ ਐਕਸ਼ਨ ਸਾਹਿਬ ਦੀ ਮੀਟਿੰਗ ਚੱਲ ਰਹੀ ਸੀ ਭੋਲਾ ਗਰੇਵਾਲ ਦਾ।
ਜੀ।
ਉਸ ਤੋਂ ਬਾਅਦ ਜੀ ਉੱਥੇ ਐਸਸੀ ਸਾਹਿਬ, ਐਸਸੀ ਈਸਟ ਤੇ ਚੀਫ ਇੰਜੀਨੀਅਰ ਲੁਧਿਆਣਾ ਮੌਕੇ ਤੇ ਆ ਗਏ।
ਜੀ।
ਉਸ ਤੋਂ ਬਾਅਦ 2 ਘੰਟੇ ਉਹਨਾਂ ਦੀ ਮੀਟਿੰਗ ਚੱਲੀ, ਲਗਭਗ 2:30 ਤੋਂ 3 ਵੱਜ ਗਏ ਜੀ ਰਾਤ ਦੇ।
ਜੀ।
ਉਸ ਤੋਂ ਬਾਅਦ ਜੀ ਮੀਟਿੰਗ ਖਤਮ ਹੋਣ ਤੋਂ ਬਾਅਦ Bhola Grewal, chief engineer Ludhiana, SE East ਮੌਕੇ ਤੋਂ ਚਲੇ ਗਏ।
ਜੀ।
ਐਕਸ਼ਨ ਸਾਹਿਬ ਵੀ ਮੌਕੇ ਤੋਂ ਨਿਕਲਣ ਲੱਗੇ ਸੀ।
ਜੀ।
ਜਦੋਂ ਅਸੀਂ, ਮੈਂ, ਸਾਹਿਲ ਸ਼ਰਮਾ ਜੀ, ਐਸਡੀਓ ਸਾਹਿਬ ਤੇ ਅਮਿਤ ਸੁਪਰਵਾਈਜ਼ਰ, ਪ੍ਰਾਈਵੇਟ ਸੁਪਰਵਾਈਜ਼ਰ ਨੇ, ਉਹ ਨਿਕਲਣ ਲੱਗੇ ਤਾਂ ਉਹਨਾਂ ਦੇ ਵਰਕਰ ਨੇ, ਜਿਹਨਾਂ ਦਾ ਨਾਮ ਹੈਗਾ ਜੀ ਜਸਵਿੰਦਰ ਸੰਧੂ, ਦੀਪਕ ਸ਼ਰਮਾ, ਸੁਮਿਤ ਸ਼ਰਮਾ, ਲਖਵਿੰਦਰ ਚੌਧਰੀ ਤੇ ਉਹਨਾਂ ਦੇ ਹੋਰ ਕੁਝ ਪਾਰਟੀ ਵਰਕਰ।
ਹਾਂਜੀ। ਅੱਛਾ, ਤੁਸੀਂ ਆਇਡੈਂਟੀਫਾਈ ਕੀਤੇ ਹੋਏ ਨੇ ਨਾਮ ਸਾਰੇ?
ਹਾਂਜੀ, ਉਹਨਾਂ ਵੱਲੋਂ ਮੈਨੂੰ ਘੇਰ ਲਿਆ ਗਿਆ, ਬਾਕੀ ਬੰਦਿਆਂ ਨੂੰ ਘੇਰ ਲਿਆ, ਸਾਡੇ ਨਾਲ ਗਾਲੀ ਗਲੋਚ ਸ਼ੁਰੂ ਹੋ ਗਈ ਤੇ ਮੈਨੂੰ ਮਾਰਨ ਨੂੰ ਪੈਣ ਲੱਗੇ।
ਹੂੰ। ਠੀਕ ਹੈ। ਜੀ।
ਮੈਨੂੰ ਮੋਟਰਸਾਈਕਲ ਖਿੱਚ ਖਿੱਚ ਲਿਆ ਥੱਲੇ ਤੇ ਗਾਲੀ ਗਲੋਚ ਕਰਨ ਲੱਗੇ, ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗੇ, ਤੈਨੂੰ ਦੇਖ ਲਾਂਗੇ ਬਾਹਰ।
ਹਾਂਜੀ। ਕੀ ਇੰਨਾ ਕਿਹੜਾ ਕਿਹੜਾ ਹੋ ਗਿਆ ਕਿ ਲਾਈਟ ਸਹੀ ਕਰਨ ਚ ਇੱਕ JE ਚਲਾ ਗਿਆ? ਕਸੂਰ ਇੰਨਾ ਕਿ JE ਨੇ ਲਾਈਟ ਸਹੀ ਨਹੀਂ ਕੀਤੀ ਤਾਂ ਕਰਕੇ?
ਨਹੀਂ ਸਰ, ਮੌਕੇ ਤੇ ਲਾਈਟ ਬਹਾਲ ਸੀ ਸਾਰੀ।
ਬਹਾਲ ਹੋਣ ਤੋਂ ਬਾਅਦ ਵੀ ਇਹ ਵਤੀਰਾ ਕੀਤਾ ਗਿਆ?
ਬਹਾਲ ਹੋਣ ਤੋਂ ਬਾਅਦ ਮੈਂ ਆਫ ਡਿਊਟੀ, ਮੇਰੇ ਕੋਲ ਏਰੀਆ ਉੱਧਰ ਦਾ ਨਹੀਂ।
ਤੇ ਕਿੰਨੀ ਖਿੱਚ ਧੂਹ ਕੀਤੀ? ਮੈਡੀਕਲ ਕਰਾਇਆ ਤੁਸੀਂ ਆਪਣਾ JE ਸਾਹਿਬ?
ਨਹੀਂ, ਮੈਡੀਕਲ ਨਹੀਂ ਮੈਂ ਕਰਾਇਆ। ਖਿੱਚ ਧੂਹ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਅਸੀਂ ਚਾਰ ਪੰਜ ਜਾਣੇ ਸੀ, ਅਸੀਂ ਕਿਸੇ ਨਾ ਕਿਸੇ ਤਰੀਕੇ ਉੱਥੋਂ ਨਿਕਲ ਆਏ।
ਠੀਕ ਹੈ।
ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਰਹੇ, ਅਸੀਂ ਨਿਕਲ ਆਏ ਜੀ ਕਿਸੇ ਨਾ ਕਿਸੇ ਤਰੀਕੇ।
ਜੀ। ਜੀ। ਤੇ ਹੁਣ ਜਿਹੜਾ ਧਰਨਾ ਲਗਾਇਆ, ਧਰਨਾ ਕਿਸ ਵਾਸਤੇ ਲਗਾਇਆ? ਕਿ ਬਿਜਲੀ ਹੁਣ ਹੈਗੀ ਸਰਪਲਸ ਹੈ ਕਿ ਬਿਜਲੀ ਨਹੀਂ ਹੈਗੀ ਹੈ?
ਨਹੀਂ ਸਰ, ਅਸੀਂ ਬਿਜਲੀ ਬੰਦ ਕੋਈ ਨਹੀਂ ਕੀਤੀ, ਮਗਰ ਅਸੀਂ ਚਾਲੂ ਵੀ ਕੋਈ ਨਹੀਂ ਕਰਨੀ ਜਦ ਤੱਕ ਇਹਨਾਂ ਦੇ FIR ਜਾਂ ਕੁਛ ਕਾਰਵਾਈ ਨਾ ਹੋ ਜਾਵੇ।
ਮੌਜੂਦਾ MLA ਦੇ ਬੰਦੇ ਨੇ ਉਹ, FIR ਕਿੱਥੋਂ ਹੋ ਜੂਗੀ ਯਾਰ? ਤੁਹਾਡੇ ਤੇ ਪ੍ਰੈਸ਼ਰ ਬਿਲਡ ਕੀਤਾ ਜਾ ਸਕਦਾ ਵਾ, ਧਰਨਾ ਚੁਕਾਇਆ ਜਾ ਸਕਦਾ, XEN chief ਤੁਹਾਨੂੰ ਕਹਿ ਸਕਦਾ ਵਾ, ਲੇਕਿਨ ਉੱਥੇ ਕਿੱਦਾਂ ਪਰਚਾ ਦਰਜ ਹੋ ਜਾਊਗਾ ਬਾਈ?
ਦੇਖੋ, ਇਹ ਤਾਂ ਲੋਕਤੰਤਰ ਹੈ ਜੀ, ਇਹ 'ਚ ਤਾਂ ਇਨਸਾਫ ਹੋਣਾ ਤਾਂ ਬਣਦਾ ਹੈ ਜੀ।
ਹੂੰ। ਜੀ।
ਜੇ ਉਹਨਾਂ ਨੇ ਵੋਟਾਂ ਪਾਈਆਂ, ਵੋਟ ਸਾਰੇ ਦੀ ਇੱਕ ਹੈ ਜੀ।
ਬਿਲਕੁਲ।
ਇੱਕ ਵੋਟ ਮੈਂ ਪਾਈ ਹੈ, ਇੱਕ ਉਹਨਾਂ ਨੇ ਪਾਈ ਹੈ ਜੀ, ਤੇ ਇਨਸਾਫ ਤਾਂ ਉਹਨਾਂ ਨਾਲ ਵੀ ਹੋਣਾ ਬਣਦਾ, ਮੇਰੇ ਨਾਲ ਵੀ ਹੋਣਾ ਬਣਦਾ ਜੀ।
ਬਿਲਕੁਲ। ਮਤਲਬ ਤੁਸੀਂ ਸਰਕਲ 'ਚ ਜਾਓਗੇ ਨਹੀਂ ਕਿ ਜਦ ਤੱਕ ਇਨਸਾਫ ਨਹੀਂ ਮਿਲੇਗਾ?
ਨਹੀਂ ਜੀ, ਸਾਡੀ ਡਿਵੀਜ਼ਨ ਤੋਂ ਕੋਈ ਬੰਦਾ ਲਾਈਟ ਠੀਕ ਕਰਨ ਜਾਂ ਫੀਡਰ ਚਲਾਉਣ ਨਹੀਂ ਜਾਏਗਾ ਜੀ।
ਤੁਸੀਂ ਉਹਨੇ ਬੋਲਦੇ ਪਏ ਸੀਗੇ ਸਰਕਾਰ ਮੁਰਦਾਬਾਦ, ਇਹ ਸਰਕਾਰ ਫਿਰ ਕਿਸ ਤਰ੍ਹਾਂ ਚੱਲੇਗੀ ਜਦੋਂ ਲਾਈਨਮੈਨ ਸਰਕਾਰੀ ਮੁਲਾਜ਼ਮਾਂ ਨੂੰ ਨਹੀਂ ਬਖਸ਼ਿਆ ਜਾ ਰਿਹਾ ਤੇ ਪ੍ਰਾਈਵੇਟ ਬੰਦੇ ਕਿੱਥੋਂ ਜਾਣਗੇ ਫਿਰ ਤਾਂ?
ਦੇਖੋ, ਜਿਹੜੀ ਸਰਕਾਰ ਆ ਉਹ ਸਰਕਾਰੀ ਮੁਲਾਜ਼ਮਾਂ ਨੇ ਚਲਾਉਣੀ ਹੁੰਦੀ ਆ, ਔਰ ਸਰਕਾਰੀ ਮੁਲਾਜ਼ਮ ਜਿਹੜੇ ਨੇ ਉਹ ਸਾਰੀ ਸਰਕਾਰ ਦੇ ਖਿਲਾਫ ਨੇ।
ਬਿਲਕੁਲ। ਹੂੰ।
ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਪੈਨਸ਼ਨ, ਜਿੰਨੇ ਸਾਡੇ ਪੈਨਸ਼ਨ ਸਾਥੀ ਨੇ ਔਰ ਜਿੰਨੇ ਸਾਡੇ ਮੌਜੂਦਾ ਮੁਲਾਜ਼ਮ ਸਾਥੀ ਨੇ, ਉਹਨਾਂ ਜਥੇਬੰਦੀਆਂ ਨੇ ਪੰਜਾਬ ਸਰਕਾਰ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਲੈ ਕੇ ਮਸਲੇ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਪੰਜਾਬ ਸਰਕਾਰ ਜਿਹੜੇ ਮੁਲਾਜ਼ਮਾਂ ਦੇ ਮਸਲੇ ਵੱਲ ਬਿਲਕੁਲ ਧਿਆਨ ਨਹੀਂ ਦਿੰਦੀ।
ਜੀ। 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 ਹੂੰ।
ਪਿੱਛੇ ਜੋ ਬਜਟ ਪਾਸ ਹੋਇਆ ਉਹਦੇ ਵਿੱਚ ਵੀ ਮੁਲਾਜ਼ਮਾਂ ਵਾਸਤੇ 1 ਰੁਪਈਆ ਨਹੀਂ ਰੱਖਿਆ ਗਿਆ। ਔਰ ਇਹ ਅਸੀਂ ਤਾਂ ਦੇਖਣ ਦੇ ਵਿੱਚ ਆਇਆ ਕਿ ਇਹ ਗੁੰਡਿਆਂ ਦੀ ਸਰਕਾਰ ਆ ਔਰ ਮੁਲਾਜ਼ਮਾਂ ਦੇ ਜਿਹੜੇ ਹੈਗੇ ਆ ਇਹ ਵਿਰੋਧੀ ਨੇ।
ਹੂੰ। ਹੂੰ।
ਅਸੀਂ ਆ
ਜੇ ਮੁਲਾਜ਼ਮਾਂ ਦੇ ਵਿਰੋਧੀ, ਤੁਸੀਂ ਇੱਕ ਗੱਲ ਕਹਤੀ ਵੀ ਮੁਲਾਜ਼ਮ ਜਾਣ ਤਾਂ ਜਾਣ ਕਿੱਥੇ ਫਿਰ? ਮੈਨੂੰ ਤਾਂ ਇੱਕ ਸਵਾਲ ਚਾਹੀਦਾ, ਜਵਾਬ ਚਾਹੀਦਾ ਕਿ ਮੁਲਾਜ਼ਮ ਜਾਣ ਕਿੱਥੇ? ਸਲੇਮ ਟਾਬਰੀ ਸਰਕਲ ਦੇ ਬੰਦੇ ਲਾਈਨ ਸਹੀ ਕਰਦੇ ਪਏ, ਉਹਨਾਂ ਨੇ ਦਾਤ ਰੱਖਤਾ, ਉਹਨਾਂ ਨਾਲ ਕੁੱਟਮਾਰ ਕਰ ਦਿੱਤੀ ਗਈ, ਉਹ ਵੀ ਵਿਚਾਰੇ ਪਰਚਾ ਲੱਗਣ ਨੂੰ ਲੱਗੇ। ਜਦੋਂ Ludhiana Live 'ਚ ਖਬਰ ਲੱਗੀ ਫਿਰ ਪਰਚਾ ਦਰਜ ਹੋਇਆ। ਫਿਰ ਆ ਕੇ ਜਾਣ ਕਿੱਥੇ? ਫਿਰ ਤੁਸੀਂ ਲਾਈਟਾਂ ਕਿੱਥੋਂ ਸਹੀ ਕਰਾ ਲਓਗੇ? ਇੱਕ ਤਾਂ ਤੁਸੀਂ ਕੱਚੇ ਵੀ ਹੈਗੇ ਹੋ, ਕਈ ਪੱਕੇ ਵੀ ਹੈਗੇ ਨੇ, ਫਿਰ ਜਾਣ ਕਿੱਥੇ?
ਅਸੀਂ ਜਿਹੜੀ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਆ ਔਰ ਆਪਣੇ ਅਧਿਕਾਰੀਆਂ ਤੋਂ ਵੀ ਮੰਗ ਕੀਤੀ ਆ ਵੀ ਸਾਡੀ ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾਵੇ। ਜੇ ਅਸੀਂ ਰਾਤ ਨੂੰ ਸਾਨੂੰ ਸੁਰੱਖਿਆ ਨਹੀਂ ਦਿੱਤੀ ਜਾਂਦੀ ਤਾਂ ਰਾਤ ਨੂੰ ਬਿਲਕੁਲ ਸਾਡੇ ਸਾਥੀ ਜਿਹੜੇ ਆ ਉਹ ਕੰਮ ਕਰਨ ਨਹੀਂ ਜਾਣਗੇ। ਸਾਨੂੰ ਸਭ ਤੋਂ ਪਹਿਲਾਂ ਆਪਣੀ ਜਾਨ ਆ, ਲੋਕਾਂ ਦੀ ਬਿਜਲੀ ਵੀ ਠੀਕ ਆ ਵੀ ਅਸੀਂ ਬਿਜਲੀ ਚਾਲੂ ਕਰਨੀ ਆ, ਪਰ ਸਾਡੀ ਜਾਨ ਦੀ ਸੁਰੱਖਿਆ ਤਾਂ ਜ਼ਰੂਰੀ ਆ। ਅਸੀਂ ਘਰਾਂ ਤੋਂ ਜਿਹੜੇ ਮੁਲਾਜ਼ਮ ਆਉਂਦੇ ਆ, ਲੋਕਾਂ ਦੀ ਸਪਲਾਈ ਬਹਾਲ ਕਰਨ ਵਾਸਤੇ ਆਉਂਦੇ ਆ, ਨਾ ਕਿ ਲੋਕਾਂ ਤੋਂ ਗਾਲਾਂ ਖਾਣ ਆਉਂਦੇ ਆ। ਹਰ ਬੰਦੇ ਦੀ ਸੈਲਫ ਰਿਸਪੈਕਟ ਆ, ਕਿਸੇ ਦੀ ਘੱਟ ਆ, ਕਿਸੇ ਦੀ ਵੱਧ ਆ।
ਤੁਹਾਡਾ ਕਸੂਰ ਪਤਾ ਕੀ ਹੈਗਾ? ਤੁਸੀਂ ਲਾਈਨਮੈਨ ਹੋ, ਤੁਸੀਂ ਬਿਜਲੀ ਵਾਲੇ ਹੋ, ਤੁਹਾਡਾ ਕਸੂਰ ਇੰਨਾ। ਹੁਣ ਬਿਜਲੀ ਟੈਂਪਰੇਚਰ 46 ਡਿਗਰੀ ਹੈ, ਲਾਈਟ ਨਹੀਂ ਹੈਗੀ ਨਾ, ਲੋਕਾਂ ਦਾ ਪਾਰਾ ਐਵੇਂ ਚੜਿਆ ਹੁੰਦਾ, ਉਹ ਤਾਂ ਪਾਰਾ ਤੁਹਾਡੇ ਤੇ ਲਾ ਦਿੰਦੇ ਨੇ। ਇਹ ਤਾਂ ਗੱਲ ਗਲਤ ਹੈ, ਵਾਜਿਬ ਨਹੀਂ ਹੈਗੀ ਇਹ ਗੱਲ।
ਨਹੀਂ, ਪਾਰਾ ਤਾਂ ਦੇਖੋ ਸਾਰਿਆਂ ਜੇ ਗਰਮੀ ਜੇ ਉਹਨਾਂ ਲੋਕਾਂ ਵਾਸਤੇ 46 ਟੈਂਪਰੇਚਰ ਤਾਂ ਸਾਡੇ ਮੁਲਾਜ਼ਮਾਂ ਵਾਸਤੇ ਵੀ 46 ਆ। ਅਸੀਂ 46 ਡਿਗਰੀ ਦੇ ਵਿੱਚ ਜਾ ਕੇ ਫੀਲਡ ਦੇ ਵਿੱਚ ਕੰਮ ਕਰਦੇ ਆ।
ਤੁਸੀਂ ਕੰਟਰੋਲ ਕਰ
ਅਸੀਂ ਫੀਲਡ ਦੇ ਵਿੱਚ ਜਾ ਕੇ ਫਿਰ ਵੀ ਕੰਮ ਕਰਦੇ ਆ। ਉਸ ਟਾਈਮ ਦੇ ਵਿੱਚ ਜਿੱਥੇ ਸਾਨੂੰ ਸਾਡੇ ਤੋਂ ਸਾਈਕਲ ਦਾ ਜਾਂ ਮੋਟਰਸਾਈਕਲ ਦਾ ਹੈਂਡਲ ਨਹੀਂ ਫੜ ਹੁੰਦਾ, ਸਾਡੇ ਬੰਦੇ ਟਰਾਂਸਫਾਰਮ ਤੇ ਚੜ੍ਹ ਕੇ ਕੰਮ ਕਰਦੇ ਆ। ਉਹ ਲੋਕ ਜਿਹੜੇ ਅੱਜ ਗਾਲਾਂ ਕੱਢਦੇ, ਉਹ ਜਾ ਕੇ ਇੱਕ ਵਾਰੀ ਟਰਾਂਸਫਾਰਮ ਨੂੰ ਹੱਥ ਲਾ ਕੇ ਤਾਂ ਦੇਖਣ।
ਉਹ ਕਿੱਦਾਂ ਲਾ ਲੈਣਗੇ?
ਇੱਕ ਬਾਹਰੋਂ ਟਰਾਂਸਫਾਰਮ ਨੂੰ 46 ਡਿਗਰੀ ਟੈਂਪਰੇਚਰ ਆ ਔਰ ਅੰਦਰੋਂ ਟਰਾਂਸਫਾਰਮ ਦੀ ਹੀਟ ਆ, ਅੱਗ ਵਰਦੀ ਹੁੰਦੀ ਆ ਜਿਸ ਟਾਈਮ ਤੇ ਸਾਡੇ ਮੁਲਾਜ਼ਮ ਕੰਮ ਕਰਦੇ। ਕਈ ਵਾਰੀ ਤਾਂ ਜੁੱਤੀ ਪਿਘਲ ਜਾਂਦੀ ਆ ਬੰਦਿਆਂ ਦੀ ਕੰਮ ਕਰਦਿਆਂ ਦੀ।
ਮੈਂ ਤੁਹਾਨੂੰ ਆਹ ਦੱਸਦਾ, ਕਈ ਬੰਦੇ ਐਸੇ ਹੈਗੇ ਨੇ ਪ੍ਰਾਈਵੇਟ ਲਾਈਨਮੈਨ, ਜਿਨ੍ਹਾਂ ਦੇ ਘਰੇ ਮੈਂ ਜਾ ਕੇ, ਇੱਕ ਹੈਬੋਵਾਲ ਵਾਲੇ ਸ਼ਖਸ ਦੇ ਘਰੇ ਜਾਇਆ ਸੀ, ਉਹਦਾ ਪੂਰਾ ਹੱਥ, ਪੂਰਾ ਪੂਰਾ ਸਰੀਰ ਜਲ ਗਿਆ, ਅੱਧਾ ਸਰੀਰ ਹੈ ਨਹੀਂਗਾ, ਉਹਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਲਗਾਤਾਰ ਲੈਟਰਾਂ ਤੇ ਲੈਟਰਾਂ ਪਾ ਰਿਹਾ। ਤੁਹਾਡਾ ਇੱਕ ਸ਼ੋਰਟੀ ਕੀ ਹੈਗੀ ਕਿ ਤੁਹਾਡੇ ਨਾਲ ਕੋਈ ਇਨਸੀਡੈਂਟ ਹੋ ਜੇ, ਤੁਹਾਡੇ ਨੂੰ ਪੱਕਾ ਕੀਤਾ ਜਾ ਸਕਦਾ, ਤੁਹਾਨੂੰ ਪੈਸਾ ਮਿਲਿਆ ਜਾ ਸਕਦਾ, ਤੁਹਾਡੇ ਪਰਿਵਾਰ ਨੂੰ ਵਾਜਿਬ ਸਹਾਇਤਾ ਦਿੱਤੀ ਜਾਵੇ?
ਦੇਖੋ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਇਸ ਸਮੇਂ ਰੂਲਿੰਗ ਪਾਰਟੀ ਹੈਗੀ ਆ, ਜਦੋਂ ਇਹਨਾਂ ਨੇ ਸੱਤਾ ਦੇ ਵਿੱਚ ਆਉਣਾ ਸੀ, ਉਸ ਤੋਂ ਪਹਿਲਾਂ ਇਹਨਾਂ ਦੇ ਹਰਪਾਲ ਚੀਮਾ ਜੀ ਸੱਥਾਂ ਦੇ ਵਿੱਚ ਜਾ ਕੇ ਕਹਿੰਦੇ ਸੀ, ਅਸੀਂ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਾਂਗੇ।
ਉਹ ਤੁਸੀਂ ਭੁੱਲ ਜਾਓ।
ਇੱਕ ਮਿੰਟ, ਮੇਰੀ ਗੱਲ ਪੂਰੀ। ਸੋ ਜਿਹੜੇ ਸਰਕਾਰ ਦਾ ਹੁਣ ਨਾ ਰਵੱਈਆ ਬਹੁਤ ਹੀ ਨਾ ਪੱਖੀ ਆ। ਜੋ ਪੁਰਾਣੀਆਂ ਸਰਕਾਰਾਂ ਸੀ ਤੇ ਨਵੀਆਂ ਸਰਕਾਰਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਆ। ਸਾਡੇ ਇੱਕ JE ਸਾਹਿਬ ਜਿਨ੍ਹਾਂ ਦੀ ਡਿਊਟੀ ਨਹੀਂ ਸੀ, ਦਿਨੇ ਡਿਊਟੀ ਲਾ ਕੇ ਰਾਤ ਨੂੰ ਅਫਸਰਾਂ ਦੇ ਕਹਿਣ ਤੇ ਇੱਕ ਬੋਰਡ ਦੇ ਅਕਸ ਨੂੰ ਬਚਾਉਣ ਦੀ ਖਾਤਰ, ਲੋਕਾਂ ਨੂੰ ਸਪਲਾਈ ਦੇਣ ਦੀ ਖਾਤਰ ਰਾਤ ਨੂੰ ਮੌਕੇ ਤੇ ਜਾਂਦੇ ਨੇ।
ਬਿਲਕੁਲ।
ਉੱਪਰੋਂ ਕਹਿੰਦੇ ਨੇ ਜੀ ਇਹਨਾਂ ਦਾ ਮੈਡੀਕਲ, ਅਸੀਂ ਅੱਜ ਵੀ ਤਿਆਰ ਆ, ਇਹਨਾਂ ਦਾ ਡੋਪ ਟੈਸਟ ਕਰਾ ਲਓ। ਉਹ ਜਿਹੜੇ ਜਸਵਿੰਦਰ ਸੰਧੂ ਆ ਤੇ ਲਖਵਿੰਦਰ ਚੌਧਰੀ, ਉਹਨਾਂ ਦਾ ਵੀ ਡੋਪ ਟੈਸਟ ਕਰਾ ਲਓ।
ਇਹ ਗੱਲ ਕਿੰਨੇ ਕਹੀ ਕਿ ਇਹਨਾਂ ਦਾ ਮੈਡੀਕਲ ਕਰਾਇਆ ਜਾਊਗਾ?
ਉਹ ਜਿਹੜੇ ਉੱਥੇ ਮੌਕੇ ਤੇ ਜਿਹੜੇ ਸ਼ਰਾਰਤੀ ਅਨਸਰ ਸੀਗੇ, ਉਹਨਾਂ ਨੇ ਕਿਹਾ ਵੀ ਇਹਨਾਂ ਦਾ ਮੌਕੇ ਤੇ ਮੈਡੀਕਲ ਕਰਾਓ।
ਕੀ ਮਤਲਬ ਆਹ ਕਿਹਾ ਮਤਲਬ ਇਹ ਕਿਹਾ ਗਿਆ ਹੋਊਗਾ ਕਿ ਡਰਿੰਕ ਕਰਕੇ ਆਏ ਹੋਣਗੇ।
ਸਾਡੇ ਚੀਫ ਇੰਜੀਨੀਅਰ ਸਾਡੇ ਮੌਕੇ ਤੇ ਮੌਜੂਦ, SE East ਸਾਡੇ ਮੌਕੇ ਤੇ ਮੌਜੂਦ, ਡਿਵੀਜ਼ਨ ਦੇ ਐਕਸੀਅਨ ਸਾਡੇ ਮੌਕੇ ਤੇ ਮੌਜੂਦ। ਕੀ ਸਾਡੇ ਅਫਸਰਾਂ ਨੂੰ ਨਹੀਂ ਪਤਾ ਲੱਗਦਾ ਵੀ ਸਾਡਾ ਇੱਕ JE ਗਲਤ ਕੰਮ ਕਰ ਰਿਹਾ ਜਾਂ ਇਹਨੂੰ ਸ਼ਰਾਬ ਪੀਤੀ? ਕੀ ਉਹ ਕਿਸੇ ਦਬਾਅ ਸੀ? ਉਹਨਾਂ ਨੇ ਕਿਉਂ ਨਹੀਂ ਇਹ ਗੱਲ ਕਹੀ? ਕਿਉਂ ਮਤਲਬ ਜਿਹੜੇ ਸ਼ਰਾਰਤੀ ਅਨਸਰ ਨੇ ਆਪ ਸ਼ਰਾਬਾਂ ਪੀ ਕੇ ਉੱਤੇ ਲਲਕਾਰੇ ਮਾਰੇ ਗਏ, ਅਸੀਂ ਤੁਹਾਨੂੰ ਦੇਖ ਲਵਾਂਗੇ। ਜੇ ਕੋਈ ਮਿਸ ਹੈਪਨਿੰਗ ਉਸ ਦਿਨ ਰਾਤ ਨੂੰ ਹੋ ਜਾਂਦੀ, ਉਹਦਾ ਜ਼ਿੰਮੇਵਾਰ ਕੌਣ ਸੀ? ਇੱਕ ਹਫ਼ਤਾ ਹੋ ਗਿਆ, ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਜਾਂ ਉੱਚ ਅਧਿਕਾਰੀਆਂ ਨੇ ਹਜੇ ਤੱਕ ਕੋਈ ਵੀ ਲੈਟਰ ਕਿਸੇ ਨੂੰ ਨਹੀਂ ਕੱਢੀ, ਸਮਝੌਤਾ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਮੈਂ ਇੱਕ ਗੱਲ ਤੁਹਾਡੀ ਮੈਂ ਕੱਟਣ ਲੱਗਾ, ਸੂਬੇ ਦਾ ਸੂਬੇ ਨਾਲ ਹੀ ਪੰਗਾ ਪੈ ਗਿਆ, ਸੂਬੇ ਦੇ ਬਿਜਲੀ ਮਹਿਕਮੇ ਦਾ ਸੂਬੇ ਦੀ ਸਰਕਾਰ ਨਾਲ ਹੀ ਪੰਗਾ ਪੈ ਗਿਆ। ਸੂਬੇ ਸਰਕਾਰ ਦਾ ਪ੍ਰੈਸ਼ਰ ਹੋਊਗਾ, ਤੁਹਾਡਾ ਪ੍ਰੈਸ਼ਰ ਜ਼ਿਆਦਾ ਹੋ ਸਕਦਾ, ਇੱਕ ਸਵਾਲ ਹੈ।
ਦੇਖੋ, ਅਸੀਂ ਸਰਕਾਰ ਦੇ ਮੁਲਾਜ਼ਮ ਆ, ਮੁਲਾਜ਼ਮ ਜਿਹੜੀ ਸਰਕਾਰ ਦੀ ਰੀੜ੍ਹ ਦੀ ਹੱਡੀ ਆ।
ਵੀ ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਝੂਠ ਬੋਲ ਰਹੀ ਆ ਵੀ ਇਹ 6500 ਕਰੋੜ ਰੁਪਏ ਮੁਨਾਫੇ ਦੇ ਵਿੱਚ ਆ, ਕੋਈ ਮੁਨਾਫੇ 'ਚ ਨਹੀਂ। ਸਾਡੇ ਨਾਲ ਟੇਬਲ ਟਾਕ ਕਰ ਲੈਣ, ਜਿਹੜੇ ਮੰਚ ਤੇ ਕਹਿਣ ਨੂੰ ਅਸੀਂ ਤਿਆਰ ਆ। ਇਹ ਜਿਹੜਾ ਬਿਜਲੀ ਬੋਰਡ ਆ, ਪਾਵਰਕਾਮ ਆ, ਅਸੀਂ ਚਲਾ ਰਹੇ ਆ, ਸਰਕਾਰ ਨਹੀਂ ਚਲਾ ਰਹੀ, ਭੁਲੇਖੇ ਦੇ ਵਿੱਚ ਬੈਠੇ ਆ। ਜੇ ਅਸੀਂ ਇਹਨੂੰ ਚਲਾਣਾ ਜਾਣਦੇ ਆ, 8 ਘੰਟੇ ਡਿਊਟੀ ਕਰਕੇ, 12-12, 15-15 ਘੰਟੇ ਡਿਊਟੀ ਕਰਕੇ ਅਸੀਂ ਚਲਾਣਾ ਜਾਣਦੇ ਹਾਂ, ਅਸੀਂ ਬੰਦ ਕਰਨਾ ਵੀ ਜਾਣਦੇ ਆ। ਔਰ ਇਹਦੀ ਜ਼ਿੰਮੇਵਾਰੀ ਸਿੱਧੀ ਐਮਐਲਏ ਦਲਜੀਤ ਸਿੰਘ ਗਰੇਵਾਲ, ਬਿਜਲੀ ਮੰਤਰੀ ਔਰ ਸਾਡੇ ਜਿਹੜੇ ਮੌਕੇ ਦੇ ਐਕਸ਼ਨ ਸਾਹਿਬ ਦਾ ਚੀਫ ਇੰਜੀਨੀਅਰ, ਇਹਨਾਂ ਦੀ ਆ। ਜੇ ਸਪਲਾਈ ਪ੍ਰਭਾਵਿਤ ਹੁੰਦੀ ਆ ਜਾਂ ਕੰਮ ਪ੍ਰਭਾਵਿਤ ਹੁੰਦਾ, ਜੇ ਸਾਡੇ ਕਿਸੇ ਬੰਦੇ ਦੇ ਖਿਲਾਫ ਮੌਕੇ ਤੇ ਕੋਈ ਐਕਸ਼ਨ ਹੁੰਦਾ ਵਾ, ਤਾਂ ਉਹਦਾ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ ਉਹਦੇ ਖਿਲਾਫ। ਅਸੀਂ ਸਾਰੇ ਲੁਧਿਆਣੇ 'ਚ ਵੀ ਕੰਮ ਬੰਦ ਕਰਾਂਗੇ, ਚੀਫ ਇੰਜੀਨੀਅਰ ਦਫ਼ਤਰ ਦਾ ਵੀ ਕਰਾਓ।
ਐਕਸ਼ਨ ਸਾਹਿਬ ਕਿੱਥੇ ਬੈਠੇ ਨੇ ਵੈਸੇ?
ਅੰਦਰ ਇੱਕ ਨੰਬਰ।
ਆਓ ਤੁਸੀਂ JE ਸਾਹਿਬ ਨਾਲ ਆਓ, ਤੁਸੀਂ ਵੀ ਨਾਲ ਆਓ ਇੱਕ ਮਿੰਟ।
ਸਾਡੇ ਬੰਦਾ ਨਹੀਂ ਕੋਈ ਜਾਊਗਾ। ਜਦੋਂ ਸਾਨੂੰ ਗੱਲਬਾਤ ਲਈ ਬੁਲਾਉਣਗੇ, ਅਸੀਂ ਫੇਰ ਜਾਵਾਂਗੇ। ਤੁਸੀਂ ਆਪਣੀ ਕੋਈ ਇੰਟਰਵਿਊ ਲੈਣੀ ਹੈ, ਤੁਸੀਂ ਜਾ ਕੇ ਲੈ ਸਕਦੇ ਹੋ।
ਮੈਂ ਆ ਪੁੱਛਣਾ ਚਾਹੁੰਦਾ ਐਕਸ਼ਨ ਸਾਹਿਬ ਦੇ ਕੋਲ ਖੜਾ ਕਰਕੇ ਕਿ ਤੁਹਾਡਾ ਮੁਲਾਜ਼ਮ ਨਹੀਂ ਹੈਗਾ? ਮੇਰੇ ਇੱਕ ਵਾਜਿਬ ਸਵਾਲ ਹੈ ਕਿ ਇਹ ਬੰਦਾ ਤੁਹਾਡਾ ਨਹੀਂ ਹੈਗਾ?
ਉਹ ਪਤਾ ਉਹਨਾਂ ਨੂੰ, ਅਸੀਂ ਉਹਨਾਂ ਨੂੰ ਰਿਟਨ ਦੇ ਵਿੱਚ ਦਿੱਤਾ ਹੋਇਆ, ਇਹਨਾਂ ਨੇ ਸਾਈਨਾਂ ਥੱਲੇ ਦਿੱਤਾ ਹੋਇਆ, ਜਥੇਬੰਦੀਆਂ ਦੇ ਸਾਈਨਾਂ ਥੱਲੇ ਸਾਰਾ ਕੁਝ ਦਿੱਤਾ ਹੋਇਆ। ਤੁਸੀਂ ਅੰਦਰ ਜਾ ਕੇ ਜਿਸ ਤਰ੍ਹਾਂ ਦਾ ਮਰਜ਼ੀ ਕੁਐਸਚਨ ਉਹਨਾਂ ਨੂੰ ਪੁੱਟ ਕਰੋ। ਅਸੀਂ ਉਦੋਂ ਜਾਵਾਂਗੇ ਜਦੋਂ ਸਾਨੂੰ ਸਤਿਕਾਰ ਨਾਲ ਬੁਲਾਇਆ ਜਾਊਗਾ।
ਕੀ ਚਾਹੁੰਦੇ ਹੋ?
ਇਨਸਾਫ ਇਹ ਹੈ ਜੀ, ਉਹਨਾਂ ਬੰਦਿਆਂ ਤੇ ਪਰਚਾ ਹੋਵੇ।
ਪਰਚਾ ਹੋ ਜਾਵੇ?
ਹਾਂਜੀ।
ਲੱਗਦਾ ਕਿ ਪ੍ਰੈਸ਼ਰ ਇਹਨਾਂ ਦੇ ਹੇਠਾਂ ਥੱਲੇ ਨਹੀਂ ਹੋਊਗਾ?
ਪ੍ਰੈਸ਼ਰ ਜ਼ਰੂਰ ਹੋਏਗਾ ਜੀ, ਮੌਜੂਦਾ ਐਮਐਲਏ ਨਾਲ ਪੰਗਾ ਲੈਣਾ ਜ਼ਰੂਰ ਪ੍ਰੈਸ਼ਰ ਹੋਏਗਾ ਜੀ, ਮਗਰ ਲੋਕਤੰਤਰ ਤਾਂ ਇਨਸਾਫ ਤਾਂ ਹੋਣਾ ਜ਼ਰੂਰੀ ਹੈ ਜੀ।
ਲੇਕਿਨ JE ਸਾਹਿਬ, ਤੁਹਾਡਾ ਕੋਈ ਕਸੂਰ ਨਹੀਂ ਹੈਗਾ। ਜਿਸ ਹਿਸਾਬ ਨਾਲ ਤੁਸੀਂ ਗੱਲ ਕੀਤੀ, ਵੀਡੀਓ ਜਿਹੜੀ ਤੁਸੀਂ ਸਾਨੂੰ ਸੈਂਡ ਕੀਤੀ, WhatsApp ਕੀਤੀ, ਉਸ ਵੀਡੀਓ ਦੇ ਵਿੱਚ ਤੁਸੀਂ ਬਿਲਕੁਲ ਸਹੀ ਜਾ ਰਹੇ ਹੋ ਤੇ ਸਹੀ ਕਰ ਰਹੇ ਹੋ, ਲੇਕਿਨ ਤੁਹਾਨੂੰ ਪਿੱਛੋਂ ਫੜ ਲਿੱਤਾ ਜਾਂਦਾ ਵਾ। ਇੰਨੀ ਤਲਖੀ ਕਿਹੜੀ ਆ ਗਈ ਕਿ ਲਾਈਟ ਵੀ ਸਰਪ੍ਰਸਤ ਹੈਗੀ ਹੈ ਤੇ ਉਸ ਤੋਂ ਬਾਅਦ ਵੀ ਤਲਖੀ ਦਿਖਾ ਦਿੱਤੀ ਗਈ ਹੈ? ਇੱਕ ਸਵਾਲ ਹੈ, ਕਿਉਂ ਉਹਦੇ ਤੇ ਤਲਖੀ ਕਿਉਂ ਦਿਖਾਈ ਗਈ ਹੈ? ਫਿਰ ਇਹ ਬੰਦੇ ਜਿਹੜੇ ਪਿੱਛੇ ਖੜੇ ਹੋਏ ਨੇ, ਇਹ ਕਿੱਦਾਂ ਚਲੇ ਜਾਣਗੇ ਵਿਚਾਰੇ?
ਮੇਰੇ ਹਿਸਾਬ ਨਾਲ ਜੀ ਉਹਨਾਂ ਨੇ ਐਮਐਲਏ ਸਾਹਿਬ ਦੇ ਜਿਹੜੇ ਉਹਨਾਂ ਨੇ ਐਕਸ਼ਨ ਸਾਹਿਬ ਨੂੰ ਬੋਲ ਕੇ ਉਸ ਪ੍ਰਭਾਵ 'ਚ ਆ ਕੇ ਉਹਨਾਂ ਨੇ ਸਾਡੇ ਨਾਲ ਇਹ ਹਰਕਤ ਕੀਤੀ ਹੈ ਜੀ।
ਤੁਸੀਂ ਕੰਮ ਕਰ ਸਕਦੇ ਹੋ? ਕੰਮ ਕਰ ਸਕਦੇ ਹੋ? ਨਹੀਂ ਜੀ। ਤੁਸੀਂ ਸਾਰੇ ਬਿਜਲੀ ਵਾਲੇ ਹੀ ਹੋ ਜਿੰਨੇ ਪਿੱਛੇ ਖੜੇ ਹੋ, ਕੰਮ ਕਰ ਸਕਦੇ ਹੋ? ਜਦੋਂ ਇੱਦਾਂ ਤੁਹਾਡੇ JE ਕੁੱਟਿਆ ਜਾ ਸਕਦਾ ਵਾ, ਤੁਹਾਡੇ JE ਨਾਲ ਇੱਦਾਂ ਹੋ ਸਕਦਾ, ਤੇ ਫਿਰ ਤੁਸੀਂ ਕਿੱਦਾਂ ਸੁਰੱਖਿਅਤ ਹੋ?
ਨਹੀਂ ਸੁਰੱਖਿਅਤ ਆ ਜੀ।
ਸੁਰੱਖਿਅਤ ਹੋ?
ਨਹੀਂ, ਨਹੀਂ ਜੀ।
ਸੁਰੱਖਿਅਤ ਹੋ ਤੁਸੀਂ? ਸੁਰੱਖਿਅਤ ਹੋ ਵੀਰੇ?
ਨਹੀਂ ਜੀ, ਬਿਲਕੁਲ ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਇਹ ਸਾਰੇ ਸੁਰੱਖਿਅਤ ਨਹੀਂ ਹੈਗੇ, ਲੇਕਿਨ ਇਹ ਗੱਲ ਤੁਹਾਨੂੰ ਮੈਂ ਦਿਖਾ ਦਾਂ, ਐਕਸੀਅਨ ਸਾਹਿਬ ਕੋਲ ਚੱਲਾਂ ਵਾਂ, ਐਕਸੀਅਨ ਸਾਹਿਬ ਨੂੰ ਜ਼ਰੂਰ ਪੁੱਛਾਂਗਾ JE ਸਾਹਿਬ ਨਾਲ ਜਿਹੜੀ ਕੁੱਟਮਾਰ ਹੋਈ ਹੈ ਜਾਂ JE ਸਾਹਿਬ ਦਾ ਹੱਥ ਫੜਿਆ ਵਾ, ਉਹ ਵਜ੍ਹਾ ਕੀ ਹੈ ਕਿ JE ਸਾਹਿਬ ਤੁਹਾਡੇ ਵਰਕਰ ਨਹੀਂ ਹੈਗੇ ਤੇ JE ਸਾਹਿਬ ਤੁਹਾਡੇ ਇੱਕ ਬਿਜਲੀ ਮਹਿਕਮੇ 'ਚ ਕੰਮ ਨਹੀਂ ਕਰਦੇ। ਇੱਕ ਵੱਡਾ ਸਵਾਲ ਹੈ ਕਿ ਆਖਿਰ ਕੁੱਟਮਾਰ ਦਾ ਸ਼ਿਕਾਰ ਬਿਜਲੀ ਮਹਿਕਮੇ ਵਾਲੇ ਕਿਉਂ ਹੋ ਰਹੇ ਨੇ? ਸਾਡੇ ਨਾਲ ਐਕਸੀਅਨ ਸਾਹਿਬ ਮੌਜੂਦ ਹੈ, ਗੱਲਬਾਤ ਕਰ ਰਹੇ ਹਾਂ। ਐਕਸੀਅਨ ਸਾਹਿਬ, ਕੀ ਮਾਮਲਾ ਕੀ ਹੋਇਆ ਸੀਗਾ ਜਿਹੜਾ ਅੱਜ ਧਰਨਾ ਲਗਾ ਦਿੱਤਾ ਗਿਆ? ਤਮਾਮ JE ਵੱਲੋਂ ਵੀ ਧਰਨਾ ਲਗਾ ਦਿੱਤਾ ਗਿਆ, ਐਸਡੀਓ ਸਾਹਿਬ ਵੀ ਉੱਥੇ ਨੇ, ਲੇਕਿਨ ਇੱਕ ਇਨਸਾਫ ਚਾਹੁੰਦੇ ਨੇ ਉਹ JE ਕਿ ਮੇਰੇ ਨਾਲ ਜੋ ਵਤੀਰਾ ਕੀਤਾ ਗਿਆ, ਉਹ ਤੇ ਇਨਸਾਫ ਮਿਲ ਜੇ ਮੈਨੂੰ।
ਸਾਡੇ ਕੋਲ ਨਾ ਯੂਨੀਅਨ ਦੀ ਲੈਟਰ ਆਈ ਸੀਗੀ, ਇਹਨਾਂ ਨੇ ਆਪਣੇ ਯੂਨੀਅਨ 'ਚ ਗਏ ਸੀ ਜੀ। ਉਹਨਾਂ ਨੇ ਕੁਝ ਤਿੰਨ ਚਾਰ ਬੰਦਿਆਂ ਦੇ ਨਾਮ ਲਿਖੇ ਨੇ, ਜਿਨ੍ਹਾਂ ਦੇ ਵੱਲੋਂ ਕਹਿੰਦੇ ਨੇ ਕਿ ਅਪਸ਼ਬਦ ਬੋਲੇ ਗਏ ਨੇ ਇਹਨਾਂ ਨੂੰ ਜੀ। ਇਹ ਮਸਲਾ ਹੈ।
ਇੱਕ ਵੀਡੀਓ ਦਿੱਤੀ ਗਈ ਹੈ, ਉਹਨਾਂ ਨੇ ਸਾਨੂੰ ਵੀ ਵੀਡੀਓ ਦਿੱਤੀ ਹੈ, ਜਿਹਦੇ 'ਚ ਉਹ ਮੋਟਰਸਾਈਕਲ ਜਾਂਦੇ, ਉਹਨਾਂ ਨੂੰ ਪਿੱਛੋਂ ਫੜ ਲਿੱਤਾ ਜਾਂਦਾ ਵਾ। ਉਸ ਵੀਡੀਓ ਤੁਸੀਂ ਆਇਡੈਂਟੀਫਾਈ ਕੀਤੀ ਸਰ?
ਵੀਡੀਓ ਐਂਡ ਉਹਨਾਂ ਨੇ ਜੋ ਸਾਨੂੰ ਲਿਖਿਆ ਉਹ ਅਸੀਂ SHO ਜਿਹੜੇ ਹੈਗੇ ਨੇ ਆਪਣੇ ਸਲੇਮ, ਹਾਂ, ਉਹਨਾਂ ਨੂੰ ਅਸੀਂ ਆਲਰੇਡੀ ਲੈਟਰ ਲਿਖ ਦਿੱਤਾ। ਬਾਕੀ ਤਾਂ ਉਹ ਇਨਵੈਸਟੀਗੇਟ ਕਰਨਗੇ ਜੀ।
ਲੇਕਿਨ ਉਹ JE ਸਾਹਿਬ ਕਹਿ ਰਹੇ ਤੇ ਬਾਕੀ ਯੂਨੀਅਨ ਦੇ ਜਿਹੜੇ ਬੰਦੇ ਬੈਠੇ ਨੇ ਬਾਹਰ, ਉਹ ਕਹਿ ਰਹੇ ਨੇ ਕਿ ਹਫਤਾ ਹੋ ਗਿਆ, ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਕਿਉਂ ਆਖਿਰ ਕਿ ਉਹ ਮੁਲਾਜ਼ਮ ਅਸੀਂ ਉਹਨਾਂ ਦੇ ਅੰਦਰ ਹੇਠਾਂ ਕੰਮ ਨਹੀਂ ਕਰਦੇ?
ਇਸ ਤਰ੍ਹਾਂ ਬਿਲਕੁਲ ਨਹੀਂ ਹੈਗਾ ਜੀ। ਜਦੋਂ ਇਹ ਘਟਨਾ ਘਟੀ, ਉਹ ਇਮੀਡੀਏਟਲੀ ਅਸੀਂ ਇਨਫੋਰਮ ਕਰਤਾ ਆਪਣੇ ਸੀਨੀਅਰਸ ਨੂੰ ਐਂਡ ਚੀਫ ਸਾਹਿਬ ਵੱਲੋਂ ਦੋ ਐਕਸਨਸ ਦੀ ਇੰਡੀਪੈਂਡੈਂਟ ਕਮੇਟੀ ਬਣਾ ਦਿੱਤੀ ਗਈ ਸੀ to inquire about all the incidents ਤੇ ਉਹਨਾਂ ਨੇ ਇਨਕੁਆਇਰੀ ਕਰ ਲਿੱਤੀ ਹੈ ਤੇ ਇਨਕੁਆਇਰੀ ਦੀ ਰਿਪੋਰਟ ਉਹਨਾਂ ਨੇ ਕੱਲ੍ਹ ਸਬਮਿਟ ਕਰ ਦਿੱਤੀ ਹੈ ਤੇ ਜਿਹਦੇ 'ਚ ਉਹਨਾਂ ਨੇ ਇਹੀ ਕੀਤਾ ਹੈ ਕਿ ਵੀ ਜੇ ਕੋਈ ਵੱਧ ਘੱਟ ਕਿਸੇ ਨੇ ਗੱਲ ਕੀਤੀ ਹੈ, ਬੋਲੇ ਨੇ ਕੋਈ ਬੰਦੇ, ਤਾਂ ਉਹਦੇ ਖਿਲਾਫ ਜੋ ਵੀ ਇਹ ਪੁਲਿਸ ਐਕਸ਼ਨ ਹੋਣਾ, ਉਹ ਉਸ ਵਾਸਤੇ ਅਸੀਂ ਲੈਟਰ ਲਿਖਤੀ ਹੈ।
ਤਾਂ ਇਹ ਵੀ ਗੱਲ ਕਿ ਬਾਹਰ ਕੀਤੀ ਗਈ ਹੈ ਕਿ ਧਰਨਾ ਤਦ ਚੱਕਿਆ ਜਾਊਗਾ ਜਦ ਕਾਰਵਾਈ ਹੋਊਗੀ, ਨਹੀਂ ਤਾਂ ਅਸੀਂ ਕਿਸੇ ਲਾਈਨਮੈਨ ਨੇ ਲਾਈਨ ਸਾਈਨ ਕਰਨ ਨਹੀਂ ਜਾਣੀ, ਫਿਰ ਲੋਕ ਵੀ ਪ੍ਰਭਾਵਿਤ ਹੋਣਗੇ ਸਰ।
ਨਹੀਂ, ਐਸੀ ਕੋਈ ਗੱਲ ਨਹੀਂ, ਸਾਡੀ ਗੱਲ ਚੱਲ ਰਹੀ ਹੈ ਤੇ ਅਸੀਂ ਕੋਈ ਨਹੀਂ, ਅਸੀਂ we will amicably settle down ਕਰ ਲਾਂਗੇ ਇਸ ਇਸ਼ੂ ਨੂੰ, ਕੋਈ ਐਸੀ ਗੱਲ ਨਹੀਂ।
ਧਰਨਾ ਚੁਕਾ ਦਿੱਤਾ ਜਾਊਗਾ ਸਰ ਲੋਕ ਪਰ?
ਡੈਫੀਨਿਟਲੀ ਜੀ, ਡੈਫੀਨਿਟਲੀ, ਗਰਮੀ ਦਾ ਟਾਈਮ ਹੈ, ਬਿਲਕੁਲ ਚੁਕਾਵਾਂਗੇ ਧਰਨਾ।
ਆਸ਼ਵਾਸਨ ਕੀ ਦੋਗੇ ਫਿਰ ਉਹਨਾਂ ਨੂੰ?
ਉਹਨਾਂ ਨੂੰ ਦੇਖੋ, ਮੇਰੀ ਗੱਲ ਸੁਣੋ, ਉਹਨਾਂ ਦੀ ਡਿਮਾਂਡ ਐਕਸ਼ਨ ਦੀ ਹੈ।
ਜੀ ਬਿਲਕੁਲ।
ਐਕਸ਼ਨ ਅਸੀਂ ਲੈ ਚੁੱਕੇ ਹਾਂ।
ਜੀ, FIR ਦੀ ਕਾਪੀ?
ਉਹ ਵੀ ਹੋ ਜਾਏਗੀ, ਉਹਦੇ 'ਚ ਕੀ ਹੈ? ਜਦ ਅਸੀਂ ਲੈਟਰ ਹੀ ਲਿਖਤਾ ਉਹਨਾਂ ਨੂੰ, ਅਫੀਸ਼ੀਅਲ ਲੈਟਰ ਗਿਆ ਹੈ ਪੁਲਿਸ ਸਟੇਸ਼ਨ ਤੇ, ਤੇ ਗੱਲ ਕਰਕੇ FIR ਦੀ ਵੀ ਆ ਜਾਊਗੀ।
ਸਰਕਾਰ ਨਾਲ, ਸੂਬੇ ਦੀ ਸਰਕਾਰ ਨਾਲ ਸੂਬੇ ਦੇ ਹੀ ਬੰਦਿਆਂ ਦਾ ਪੰਗਾ ਪੈ ਗਿਆ, ਉਹ ਵੀ ਬਿਜਲੀ ਮਹਿਕਮੇ ਦਾ।
ਨਾ, ਕੁਝ ਨਹੀਂ ਹੈਗਾ, ਕੋਈ ਕਿਸੇ ਕੋਈ ਅਫੀਸ਼ੀਅਲ ਦੇ ਨਾਲ ਕਿਸੇ ਦਾ ਕੋਈ ਪੰਗਾ ਨਹੀਂ ਹੈਗਾ ਜੀ, ਆਮ ਪਬਲਿਕ ਦੇ ਨਾਲ ਪੰਗਾ ਤੇ ਪੰਗਾ ਵੀ ਬਾਕੀ ਤਾਂ ਪੁਲਿਸ will investigate. ਕੋਈ ਹਾਥਾਪਾਈ ਨਹੀਂ ਹੋਈ, ਕੋਈ ਲੜਾਈ ਝਗੜਾ ਨਹੀਂ ਹੋਇਆ, ਸਿਰਫ ਗਾਲੀ ਗਲੋਚ ਹੋਈ ਹੈ।
ਵੀ ਬਹੁਤ ਗਾਲਾਂ ਕੱਢੀਆਂ ਗਈਆਂ ਜੀ ਸਾਹਿਬ ਵੱਲੋਂ।
ਠੀਕ ਹੈ ਨਾ? ਹਾਂ, ਜੋ ਵੀ ਹੈ ਹੁਣ ਪੁਲਿਸ ਇਨਵੈਸਟੀਗੇਟ ਕਰ ਲੇਗੀ ਉਸ ਚੀਜ਼ ਨੂੰ।
ਬਹੁਤ ਬਹੁਤ ਸ਼ੁਕਰੀਆ ਜੀ ਐਕਸੀਅਨ ਸਾਹਿਬ। ਬਿਜਲੀ ਪ੍ਰਭਾਵਿਤ ਨਹੀਂ ਹੋਏਗੀ ਮਤਲਬ?
ਨਹੀਂ ਜੀ, ਨਹੀਂ।
ਬਿਲਕੁਲ, ਐਕਸੀਅਨ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਜਿਹੜਾ ਧਰਨਾ ਜਿਹੜਾ ਬਾਹਰ ਲਗਾਇਆ ਗਿਆ, ਪ੍ਰਦਰਸ਼ਨਕਾਰੀਆਂ ਦਾ ਇਹੀ ਕਹਿਣਾ ਸੀਗਾ, JE ਦਾ ਇਹੀ ਕਹਿਣਾ ਸੀ, ਜਦ ਤੱਕ FIR ਨਹੀਂ ਹੁੰਦੀ ਤਦ ਤੱਕ ਅਸੀਂ ਧਰਨਾ ਨਹੀਂ ਚੱਕਾਂਗੇ। ਲੇਕਿਨ ਐਕਸੀਅਨ ਸਾਹਿਬ ਦਾ ਇਹ ਕਹਿਣਾ ਕਿ ਉਹਨਾਂ ਨੂੰ ਸ਼ੋਰਟੀ ਦਿੱਤੀ ਜਾਏਗੀ, ਧਰਨਾ ਚੱਕਿਆ ਜਾਊਗਾ ਕਿ ਗਰਮੀ ਵੀ ਹੈਗੀ ਹੈ ਤੇ ਬਿਜਲੀ ਬਹਾਲ ਕਰਾਈ ਜਾਊਗੀ। ਲੇਕਿਨ ਉਹਨਾਂ ਦੀ ਜਿਹੜੀ ਮੰਗ ਹੈਗੀ ਹੈ ਕਿ ਸਿਰਫ FIR ਦੀ ਕਾਪੀ, ਜਿਨ੍ਹਾਂ ਨੇ ਸਾਡੇ ਨਾਲ ਇੱਦਾਂ ਦੀ ਰਫ ਲੈਂਗੁਏਜ ਯੂਜ਼ ਕੀਤੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਲੇਕਿਨ ਐਕਸੀਅਨ ਸਾਹਿਬ ਨੇ ਕਿਹਾ ਕਿ ਉਹ ਥਾਣੇ ਨੂੰ ਜਿਹੜੀ ਮੂਵ ਕਰ ਦਿੱਤੀ ਗਈ, ਇੱਕ ਲੈਟਰ ਉਹ ਮੂਵਿੰਗ ਹੋਣ ਤੋਂ ਬਾਅਦ ਜਿਹੜੀ ਹੈ ਉਸ ਤੋਂ ਬਾਅਦ ਕਾਰਵਾਈ ਜਿਹੜੀ ਅਮਲ 'ਚ ਆਉਂਦੀ ਹੈ ਕਿ ਨਹੀਂ ਆਉਂਦੀ ਤਾਂ ਸਮਾਂ ਹੀ ਦੱਸ ਸਕਦਾ ਕਿ ਧਰਨਾ ਚੱਕਿਆ ਜਾ ਸਕਦਾ ਕਿ ਨਹੀਂ ਜਾ ਸਕਦਾ। ਲੇਕਿਨ ਸਾਫ਼ ਉਹਨਾਂ ਨੇ ਕਹਿ ਦਿੱਤਾ ਕਿ ਲਾਈਟ ਤਦ ਤੱਕ ਅਸੀਂ ਸਹੀ ਨਹੀਂ ਕਰਾਂਗੇ ਜਦ ਤੱਕ ਸਾਡੇ ਨਾਲ ਇਨਸਾਫ ਨਹੀਂ ਹੋਊਗਾ। ਲੁਧਿਆਣਾ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.